ਆਏ ਦਿਨ ਹੀ ਸੜਕੀ ਹਾਦਸੇ ਹੋ ਰਹੇ ਹਨ। ਬਲਾਚੌਰ ਨਵੀਂ ਲੱਕੜ ਮੰਡੀ ਦੇ ਕੋਲ ਉਸ ਵੇਲੇ ਵੱਡਾ ਹਾਦਸਾ ਹੋਇਆ, ਜਦੋਂ ਇੱਕ ਅਲਟੋ ਕਾਰ ਜੋ ਕਿ ਬਲਾਚੌਰ ਨੂੰ ਜਾ ਰਹੀ ਸੀ ਅਤੇ ਮੋਟਰਸਾਈਕਲ ਜੋ ਕਿ ਬਲਾਚੌਰ ਤੋਂ ਪਿੰਡ ਮਹਾਲੋਂ ਨੂੰ ਜਾ ਰਿਹਾ ਸੀ, ਤਾਂ ਕਾਰ ਬੇਕਾਬੂ ਹੁੰਦੀ ਹੋਈ ਪਹਿਲਾਂ ਮੋਟਰਸਾਈਕਲ ਦੇ ਵਿੱਚ ਵੱਜੀ ਅਤੇ ਬਾਅਦ ਵਿੱਚ ਦਰਖਤ ਵਿੱਚ ਵੱਜਦੀ ਹੋਈ ਹਾਦਸਾਗ੍ਰਸਤ ਹੋ ਗਈ ਤੇ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ। ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ। ਇਸ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਦੋ ਵਿਅਕਤੀ ਅਤੇ ਇੱਕ 3 ਸਾਲਾ ਬੱਚਾ ਵੀ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਅਤੇ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਕਾਰ ਚਾਲਕ ਪਾਲ ਸਿੰਘ, ਜਿਸ ਦੀ ਉਮਰ ਕਰੀਬ 72 ਸਾਲ ਦੱਸੀ ਜਾ ਰਹੀ ਆ, ਗਰਲੇ ਢਾਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਦੀ ਖਬਰ ਸੁਣਦੇ ਸਾਰ ਹੀ ਸੜਕ ਸੁਰੱਖਿਆ ਫੋਰਸ ਅਤੇ ਸਿਟੀ ਬਲਾਚੌਰ ਦੇ ਮੁੱਖ ਅਫਸਰ ਸਬ ਇੰਸਪੈਕਟਰ ਸਤਨਾਮ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਲਾਚੌਰ ਵਿਖੇ ਰਖਵਾ ਦਿੱਤਾ ਗਿਆ ਹੈ ਅਤੇ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ। ਸੋ ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ, ਇੱਕ ਬੇਨਤੀ Nawanshahr Doaba YouTube channel ਤੇ ਅਕਸਰ ਹੀ ਕਰਦੇ ਹਾਂ ਕਿ ਕਾਹਲੀ ਅੱਗੇ ਟੋਏ ਹਮੇਸ਼ਾ ਹੁੰਦੇ ਨੇ। ਹੁਣ ਸਪੀਡ ਕੀ ਸੀ ਇਹ ਅਸੀਂ ਨਹੀਂ ਕਹਿ ਸਕਦੇ ਤੇ ਨਾ ਅਸੀਂ ਇਸ ਦੀ ਕੋਈ ਪੁਸ਼ਟੀ ਕਰਦੇ ਹਾਂ, ਪਰ ਜ਼ਿਆਦਾਤਰ ਹਾਦਸੇ ਜਿਹੜੇ ਹੈਗੇ ਆ ਉਹ ਓਵਰ ਸਪੀਡ ਦੀ ਵਜ੍ਹਾ ਨਾਲ ਹੁੰਦੇ ਨੇ ਔਰ ਜਾਂ ਓਵਰਟੇਕ ਕਰਨ ਦੇ ਨਾਲ ਹੁੰਦੇ ਨੇ। ਸੋ ਸਾਡੇ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਕਿ ਚਾਹੇ ਉਹ ਦੋ ਪਹੀਆ ਵਾਹਨ ਹੋਣ, ਚਾਹੇ ਉਹ ਚਾਰ ਪਹੀਆ ਵਾਹਨ ਹੋਣ, ਜੇਕਰ ਤੁਸੀਂ ਕਿਸੇ ਵੀ ਜਾਂ ਕਿਸੇ ਪ੍ਰੋਗਰਾਮ ਤੇ ਜਾਣਾ ਆ, ਕਿਤੇ ਕੰਮ ਤੇ ਜਾਣਾ ਹੈਗਾ, ਤਾਂ ਅੱਧਾ ਘੰਟਾ ਪਹਿਲਾਂ ਹੀ ਘਰ ਤੋਂ ਨਿਕਲੋ, ਤਾਂ ਜੋ ਜਿਹੜਾ ਆ ਕਿ ਤੁਹਾਨੂੰ ਤੇਜ਼ ਰਫ਼ਤਾਰ ਦੇ ਨਾਲ ਆਪਣੇ ਉਸ ਮੁਕਾਮ ਤੇ ਨਾ ਪਹੁੰਚਣਾ ਪਵੇ। ਜੇਕਰ ਤੁਸੀਂ ਅੱਧਾ ਘੰਟਾ ਜਾਂ ਪੌਣਾ ਘੰਟਾ ਜਾਂ 1 ਘੰਟਾ ਪਹਿਲਾਂ ਨਿਕਲੋਗੇ ਤਾਂ ਬੜੇ ਆਰਾਮ ਦੇ ਨਾਲ ਜਿਹੜਾ ਆ ਕਿ ਤੁਸੀਂ ਜਾਵੋਗੇ ਤੇ ਤੇਜ਼ ਰਫ਼ਤਾਰ ਦੇ ਨਾਲ ਜਿਹੜੇ ਅੱਜ ਕੱਲ੍ਹ ਹਾਦਸੇ ਹੋ ਰਹੇ ਨੇ, ਇਹਨਾਂ ਤੋਂ ਬਚਿਆ ਜਾ ਸਕਦਾ ਹੈ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਰਿਪੋਰਟ ਤੁਹਾਡੇ ਤੱਕ।
ਨਾਮ ਜੀ?
ਮੇਰਾ ਨਾਮ ਕੁਲਦੀਪ ਹੈ ਜੀ।
ਭਾਈ, ਕਿੱਦਾਂ ਹੋਇਆ ਹਾਦਸਾ, ਪਤਾ ਲੱਗਿਆ ਕੁਛ?
ਮੈਂ ਐਕਚੁਅਲੀ ਜਾਲਲੇ ਤੋਂ ਆਂਦਾ ਪਿਆ ਸੀਗਾ।
ਹਾਂਜੀ।
ਤੇ ਆਂਦੇ ਨੂੰ ਜਿੱਦਾਂ ਮਤਲਬ ਦੇਖਿਆ ਹੈਗਾ, ਇੱਧਰ ਕਾਫੀ ਮੁੰਡੇ ਇਕੱਠੇ ਹੋਏ ਸੀਗੇ ਤੇ ਮੁੰਡਾ ਜਿਹੜਾ ਇੱਧਰਲੇ ਪਾਸੇ ਸੀਗਾ ਮਹਾਲੋਂ ਦਾ ਸੀਗਾ ਤੇ ਇਹ ਜ਼ਿਆਦਾ ਦਰਦ ਨਾਲ ਕੁਰਲਾ ਰਿਹਾ ਸੀਗਾ ਤੇ ਪਰਲੇ ਪਾਸੇ ਇੱਕ ਮੁੰਡਾ ਹੋਰ ਸੀਗਾ ਤੇ ਉਹਦਾ ਬੱਚਾ ਸੀਗਾ, ਪਤਾ ਨਹੀਂ ਕੌਣ ਸੀਗਾ ਨਾਲ ਉਹਨਾਂ ਦੇ ਬੱਚਾ ਸੀਗਾ। ਬੱਚਾ ਮੇਰੇ ਆਉਣ ਤੋਂ ਪਹਿਲਾਂ ਮੰਨ ਕੇ ਉਹਨਾਂ ਨੂੰ ਭੇਜ ਦਿੱਤਾ ਤੇ ਇਹ ਮੁੰਡਿਆਂ ਦੇ ਸੱਟਾਂ ਜ਼ਿਆਦਾ ਲੱਗੀਆਂ ਸੀ, ਐਂਬੂਲੈਂਸ ਦੀ ਵੇਟ ਕਰਦੇ ਪਏ ਸੀਗੇ।
ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਐਂਬੂਲੈਂਸ ਤੁਸੀਂ ਕਿਸੇ ਨੇ ਕੀਤੀ ਕਾਲ? ਕਹਿੰਦੇ ਕੀਤੀ ਆ। ਮੈਨੂੰ ਤਕਰੀਬਨ 15 ਮਿੰਟ ਲਗਭਗ ਹੋਣ ਲੱਗੇ ਸੀਗੇ ਖੜੇ ਨੂੰ, ਕੋਈ ਐਂਬੂਲੈਂਸ ਨਹੀਂ ਆਈ ਸੀ। ਫਿਰ ਮੈਂ ਸੈਣੀ ਹਸਪੀਟਲ ਫੋਨ ਕੀਤਾ, ਮੇਰੀ ਸ਼ਾਪ ਉਹਨਾਂ ਦੇ ਸਾਹਮਣੇ ਹੈਗੀ ਆ, ਤੇ ਉਹ ਮੁੰਡੇ ਐਂਬੂਲੈਂਸ ਲੈ ਕੇ ਆ ਰਹੇ ਸੀਗੇ ਤੇ ਜਾਨੂੰ ਤਿਆਗੀ ਹਸਪੀਟਲ ਤੋਂ ਐਂਬੂਲੈਂਸ ਆ ਗਈ। ਤੇ ਜਿਹੜਾ ਇੱਧਰਲਾ ਮੁੰਡਾ ਸੀਗਾ, ਇਹਨੂੰ ਤਿਆਗੀ ਹਸਪੀਟਲ ਵਾਲੀ ਐਂਬੂਲੈਂਸ ਵਿੱਚ ਪਾਇਆ ਤੇ ਨਾਲ ਕੰਟਰੋਲ ਰੂਮ ਤੋਂ ਵੀ, ਮਤਲਬ ਜਿਹੜੇ ਹਾਈਵੇ ਕੰਟਰੋਲਿੰਗ ਵਾਲੇ ਹੈਗੇ ਆ, ਤੇ ਉਹ ਮੁੰਡੇ ਵੀ ਆ ਗਏ ਸੀਗੇ ਤੇ ਉਹਨਾਂ ਦੀ ਗੱਡੀ ਆਈ ਹੈ ਤੇ ਉਹਨਾਂ ਦੇ ਵਿੱਚ ਦੂਸਰੇ ਮੁੰਡੇ ਨੂੰ ਉਹਨੂੰ ਪਾਇਆ ਹੈਗਾ ਤੇ ਹੁਣ ਉਹ ਸਿਵਲ ਹਸਪੀਟਲ ਹੈ, ਕਿੱਥੇ ਗਿਆ ਪਤਾ ਨਹੀਂ ਆ।
ਪਤਾ ਲੱਗਿਆ ਹਾਦਸਾ ਕਿੱਦਾਂ ਹੋਇਆ ਇਹ?
ਹਾਦਸਾ ਭਾਜੀ, ਇਹ ਮੁੰਡੇ ਸ਼ਾਇਦ ਉਧਰੋਂ ਆ ਰਹੇ ਸੀਗੇ ਬਲਾਚੌਰ ਵਾਲੀ ਸਾਈਡ ਤੋਂ, ਜਿਹੜੇ ਆ ਮੋਟਰਸਾਈਕਲ ਵਾਲੇ ਆ।
ਕਿਹੜੇ ਵਾਲੇ? ਠੀਕ ਹੈ ਜੀ।
ਤੇ ਇਹ ਜਿਹੜਾ ਗੱਡੀ ਵਾਲਾ ਉਧਰ ਨੂੰ ਜਾ ਰਿਹਾ ਸੀਗਾ ਬਲਾਚੌਰ ਵਾਲੀ ਸਾਈਡ ਨੂੰ, ਤੇ ਉਹ ਤਾਂ ਹੁਣ ਮੈਨੂੰ ਜਦੋਂ ਮੈਂ ਆਇਆ ਤੇ ਔਨ the spot dead ਹੀ ਸੀਗਾ। ਮਤਲਬ ਗੱਡੀ 'ਚ ਉਸ ਵੇਲੇ ਤਾਂ ਇੱਕੋ ਹੀ ਸੀਗਾ ਜੀ, ਉਹ ਬੰਦਾ ਜਿਹੜਾ ਵਿੱਚ ਪਿਆ ਹੈਗਾ ਨਾ, ਤੇ ਉਹ ਹੁਣ ਬੱਚਾ ਇਹਨਾਂ ਮੁੰਡਿਆਂ ਦਾ ਸੀਗਾ ਜਿਹੜੇ ਨਾਲ ਸੀ, ਮੋਟਰਸਾਈਕਲ ਵਾਲਿਆਂ ਦਾ।
ਗੱਡੀ ਵਿੱਚ ਕਿੰਨੇ ਜਣੇ ਸਵਾਰ ਸੀਗੇ? ਪਤਾ ਲੱਗਿਆ ਇੱਕ ਛੋਟਾ ਬੱਚਾ ਵੀ ਸੀਗਾ ਕੋਈ ਜਿਹੜਾ? ਇਹ ਠੀਕ ਸੀਗੇ?
ਇਹ ਮੁੰਡੇ ਠੀਕ ਸੀਗੇ, ਪਰ ਸੱਟਾਂ ਬਹੁਤ ਜ਼ਿਆਦਾ ਸੀਗੇ ਇਹਨਾਂ ਦੇ, ਫ੍ਰੈਕਚਰ ਵਗੈਰਾ ਮਤਲਬ ਲੱਤਾਂ ਵਿੱਚ ਜ਼ਿਆਦਾ ਸੀਗੇ ਤੇ ਇੱਕ ਦੀ ਤਾਂ ਬਾਂਹ ਟੁੱਟੀ ਹੋਈ ਆ ਤੇ ਇੱਕ ਦੀ ਦੋ ਤਿੰਨ ਜਗ੍ਹਾ ਤੋਂ ਲੱਤ ਟੁੱਟੀ ਹੋਈ ਆ। ਤੇ ਜਦੋਂ ਗੱਡੀ ਵਿੱਚ ਪਾਇਆ ਨਾ ਤਾਂ ਉਸ ਵੇਲੇ ਉਹਦੇ ਪੈਰ ਲਮਕ ਰਿਹਾ ਸੀਗਾ ਤੇ ਪੱਟ ਤੋਂ ਬਹੁਤ ਜ਼ਿਆਦਾ ਦਰਦ ਮੰਨ ਰਿਹਾ
ਪਤਾ ਲੱਗਿਆ ਗੱਡੀ ਵਾਲਾ ਜਿਹੜਾ ਸੀਗਾ ਉਹਦੇ ਡੈਥ ਹੋ ਗਈ ਹੈ ਮੌਕੇ ਤੇ?
ਉਹ ਜਦੋਂ ਮੈਂ ਆਇਆ ਪੂਰਾ ਮਤਲਬ ਕਿ ਨਾ ਉਹਨੂੰ ਹੋਸ਼ ਸੀਗੀ, ਜਦ ਮੁੰਡੇ ਨੇ ਇੱਥੇ ਨੱਕ ਤੇ ਹੱਥ ਰੱਖ ਕੇ ਦੇਖਿਆ ਤਾਂ ਉਹ ਕਹਿੰਦਾ ਵੀ ਸਾਹ ਹੈ ਨਹੀਂਗੇ ਇਹਦੇ, ਤਾਂ ਮੇਰੇ ਖਿਆਲ ਨਾਲ ਉਹ ਡੈੱਡ ਸੀਗਾ। ਹੁਣ ਮਤਲਬ ਕਨਫਰਮ ਹੀ ਹੈਗਾ ਵੀ ਉਹ ਡੈੱਡ ਹੈ।
ਕਿੱਦਾਂ ਹੋਇਆ ਜੀ?
ਇਹ ਆਪਣੇ 5-7 ਮਿੰਟ ਪਹਿਲਾਂ ਜਿਹੜੀ ਹੈ ਸੂਚਨਾ ਪ੍ਰਾਪਤ ਹੋਈ ਥਾਣੇ, ਆਪਣੇ ਰਾਧਾ ਸਵਾਮੀ ਭਵਨ ਦੇ ਲਾਗੇ ਆ ਲੱਕੜ ਮੰਡੀ ਦੇ ਵਿਚਕਾਰ ਇੱਕ ਕਾਰ ਤੇ ਮੋਟਰਸਾਈਕਲ ਸਵਾਰਾਂ ਦਾ ਆਪਸੀ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਤੁਰੰਤ ਮੈਂ ਇੱਥੇ ਆਪ ਮੌਕੇ ਤੇ ਹਾਜ਼ਰ ਆਇਆ ਤੇ ਜਿਹੜਾ ਕਾਰ ਸਵਾਰ ਸੀਗਾ ਇਹ ਠਠਿਆਲੇ ਢਾਹਾਂ ਦਾ ਰਹਿਣੇ ਵਾਲਾ ਦੱਸਿਆ ਜਾ ਰਿਹਾ ਤੇ ਇਹ ਆਪਣੀ ਗੱਡੀ ਲੈ ਕੇ ਜਾ ਰਿਹਾ ਸੀ ਬਲਾਚੌਰ ਸਾਈਡ ਤੇ ਬਾਈਕ ਸਵਾਰ ਜਿਹੜੇ ਸੀਗੇ ਉਹ ਬਲਾਚੌਰ ਤੋਂ ਇਹ ਆਪਣੇ ਪਿੰਡ ਇੱਧਰ ਕੋਈ ਜਾ ਰਹੇ ਸੀਗੇ, ਮਹਾਲੋਂ ਦੇ ਦੱਸੇ ਜਾ ਰਹੇ ਇਹ। ਇਹ ਤੇ ਦੋ ਸਵਾਰ ਸੀਗੇ, ਇੱਕ ਬੱਚਾ ਇਹਨਾਂ ਦੇ ਕੋਲ ਸੀ। ਇਹਨਾਂ ਦਾ ਆਪਸੀ ਕੋਈ ਮਿਸ ਅੰਡਰਸਟੈਂਡਿੰਗ ਹੋਣ ਕਰਕੇ ਐਕਸੀਡੈਂਟ ਵਾਪਰ ਗਿਆ ਤੇ ਬਾਈਕ ਸਵਾਰਾਂ ਦੇ ਤਾਂ ਇੰਜਰਡ ਹੋ ਗਏ ਆ, ਇਹਨਾਂ ਨੂੰ ਅਸੀਂ ਹਸਪੀਟਲ ਪਹੁੰਚਾ ਦਿੱਤਾ ਹੈ। ਤੇ ਜਿਹੜਾ ਕਾਰ ਸਵਾਰ ਸੀਗਾ ਉਹਦੀ ਕਾਰ ਉਹਦੀ ਡਿਸਬੈਲੈਂਸ ਹੋਣ ਤੋਂ ਬਾਅਦ ਇੱਕ ਦਰਖਤ ਦੇ ਵਿੱਚ ਸਾਈਡ ਤੇ ਵੱਜੀ ਆ ਤੇ ਜਿਹਦੇ ਨਾਲ ਉਹਦੇ ਹੈਡ ਇੰਜਰੀ ਹੋਈ ਆ, ਉਹਨੂੰ ਬਾਹਰ ਕੱਢਿਆ ਜਦੋਂ ਤੱਕ ਤੇ ਉਹਦੀ ਮੌਕੇ ਤੇ ਡੈਥ ਹੋ ਚੁੱਕੀ ਆ। ਤੇ ਅਸੀਂ ਉਹਦੀ ਬਾਡੀ ਨੂੰ ਵੀ ਉਹਦੇ ਪਰਿਵਾਰ ਦੇ ਵਿਅਕਤੀਆਂ ਨੂੰ ਵੇਟ ਕਰ ਰਹੇ ਹਾਂ, ਲੋਕਲ ਹੈਗੇ ਆ, ਤੇ ਬਾਡੀ ਨੂੰ ਵੀ ਉਹਨੂੰ ਆਪਾਂ ਸਿਵਲ ਹਸਪਤਾਲ ਮੋਰਚਰੀ ਸ਼ਿਫਟ ਕਰਾ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਹਾਦਸੇ ਹੁੰਦੇ ਆ, ਕੀ ਅਵੇਅਰ ਕਰਨਾ ਚਾਹੁੰਦੇ ਹੋ ਜਨਤਾ ਨੂੰ ਤੁਸੀਂ?
ਅਵੇਅਰਨੈਸ ਇੱਕ ਤਾਂ ਲੋਕਾਂ ਦੇ ਵਿੱਚ ਤੇਜ਼ੀ ਬਹੁਤ ਜ਼ਿਆਦਾ ਹੈਗੀ ਆ ਵੀ ਫਟਾਫਟ ਜਲਦੀ ਜਲਦੀ ਜਿਹੜਾ ਹੈ ਉਹ ਪਹੁੰਚਿਆ ਜਾਵੇ, ਤੇ ਦੂਸਰਾ ਥੋੜਾ ਤੁਹਾਨੂੰ ਪਤਾ ਹੀ ਆ ਲੋਕ ਜਿਹੜੇ ਆ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਵਿੱਚ ਐਕਸੀਡੈਂਟ ਨੂੰ, ਹਾਦਸੇ ਨੂੰ ਜਿਹੜਾ ਉਹ ਅੰਜਾਮ ਦੇ ਦਿੰਦੇ ਆ ਤੇ ਜਿਹਦੇ ਵਿੱਚ ਪਰਿਵਾਰਾਂ ਦਾ, ਜੀਆਂ ਦਾ ਨੁਕਸਾਨ ਵੀ ਹੁੰਦਾ ਹੈ।